ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਸ਼ੱਕ ਜਿਉਂ ਜਿਉਂ ਸਾਇੰਸ, ਵਿਗਿਆਨ ਜਿਹੜੀ ਹੈ ਉਹ ਅੱਗੇ ਵੱਧਦੀ ਜਾਂਦੀ ਹੈ, ਤਾਂ ਇਨਸਾਨ ਦਾ ਜੀਵਨ ਗੁੰਝਲਦਾਰ ਬਣਦਾ ਜਾਂਦਾ ਹੈ ਤੇ ਬੜੀਆਂ ਪੇਚੀਦਗੀਆਂ ਦੇ ਵਿੱਚ ਘਿਰਦਾ ਜਾਂਦਾ ਹੈ। ਇਹ ਗੱਲ ਨਾਲੋਂ ਵੀ ਸਰਲ ਬਣਦਾ ਹੈ ਵਿਗਿਆਨ ਨਾਲ, ਉਹ ਗਲਤ ਹੈ, ਪੇਚੀਦਾ ਬਣਦਾ ਹੈ, ਪਰੰਤੂ ਉਸ ਦੇ ਬਾਵਜੂਦ ਵੀ ਭਗਤ ਸੈਣ ਜੀ ਮਹਾਰਾਜ ਦੀਆਂ ਜਿਹੜੀਆਂ ਸਿੱਖਿਆਵਾਂ ਨੇ, ਜੋ ਕੁਛ ਉਹਨਾਂ ਨੇ ਸਿੱਖਿਆ ਉਸ ਸਮੇਂ ਦਿੱਤੀ, ਉਹ ਅੱਜ ਵੀ ਉਸੇ ਤਰ੍ਹਾਂ ਜਿਸ ਤਰ੍ਹਾਂ ਪੁਰਾਤਨ ਜ਼ਮਾਨੇ ਦੇ ਵਿੱਚ ਸੀ ਤੇ ਅੱਜ ਵੀ ਉਹ ਅਸਰਦਾਇਕ ਨੇ ਤੇ ਪ੍ਰਭਾਵਸ਼ਾਲੀ। ਗੁਰੂ ਗ੍ਰੰਥ ਸਾਹਿਬ ਵਿੱਚ ਉਹਨਾਂ ਦੇ ਸ਼ਬਦਾਂ ਨੂੰ ਥਾਂ ਮਿਲੀ ਤੇ ਖਾਲਸਾ ਪੰਥ ਦੇ ਵਿੱਚ ਸੈਣ ਭਾਈਚਾਰੇ ਵਿੱਚੋਂ ਭਾਈ ਸਾਹਿਬ ਸਿੰਘ ਪੰਜ ਪਿਆਰਿਆਂ ਵਿੱਚੋਂ ਇੱਕ ਹੋਏ, ਜੋ ਕਿ ਬਹੁਤ ਵੱਡੀ ਦੇਣ ਹੈ ਇਸ ਭਾਈਚਾਰੇ ਦੀ ਖਾਲਸਾ ਪੰਥ ਨੂੰ। ਤੇ ਸਾਰੇ ਪ੍ਰਬੰਧਕਾਂ ਨੂੰ, ਸਾਰੀ ਸੰਗਤ ਨੂੰ, ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਮਹਾਨ ਹਜ਼ੂਰੀ ਵਿੱਚ ਇੱਥੇ ਹਾਜ਼ਰ ਹੋਈ ਹੈ, ਉਹਨਾਂ ਨੂੰ ਮੈਂ ਅਵਤਾਰ ਦਿਹਾੜਾ ਮਨਾਉਣ ਤੇ ਵਧਾਈ ਦਿੰਦਾ ਤੇ ਇਹ ਬੇਨਤੀ ਵੀ ਕਰਾਂਗਾ ਕਿ ਸਾਰਿਆਂ ਨੂੰ, ਸੰਗਤ ਨੂੰ ਖਾਲਸਾ ਪੰਥ ਦੇ ਸਾਰੇ ਸਿਧਾਂਤਾਂ ਤੇ ਪਹਿਰਾ ਦੇਣਾ ਚਾਹੀਦਾ ਹੈ, ਬਾਣੀ ਤੇ ਬਾਣੇ ਤੇ। ਉਹ ਬਾਣੀ ਤੇ ਉਹ ਬਾਣਾ ਜਿਹੜਾ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਖਾਲਸਾ ਪੰਥ ਨੂੰ ਬਖਸ਼ਿਆ ਤੇ ਜਿਹੜੀ ਮਰਿਆਦਾ ਬਖਸ਼ੀ ਹੈ, ਉਹ ਅੰਤਮ ਮਰਿਆਦਾ ਹੈ ਤੇ ਉਸ ਤੇ ਪਹਿਰਾ ਦੇ ਕੇ ਖਾਲਸਾ ਪੰਥ, ਜਿਸ ਦੇ ਵਿੱਚ ਸੈਣ ਭਾਈਚਾਰਾ ਵੀ ਸ਼ਾਮਲ ਹੈ, ਉਹ ਚੜ੍ਹਦੀ ਕਲਾ ਵੱਲ ਜਾਵੇਗਾ। ਇੰਨੀਆਂ ਬੇਨਤੀਆਂ ਨਾਲ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।